ਸ਼੍ਰੀ ਸੁਦਰ ਲਾਂਬਾ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਸ਼ਾਹਪੁਰ ਦੇ ਦੇਸ਼ਾਂਦ ਦੇ ਸਦਨ ਮਾੜੇ ਅਨਸਰਾਂ ਦੇ ਮੀ ਤਾਤ ਸ਼੍ਰੀ ਬਲਵਿੰਦਰ ਸਿੰਘ ਜਵੜਾ ਉਪ ਕਪਤਾਨ ਪੁਲਿਸ ਸਾਭ ਰਿਵੀਜ਼ਨ ਜਿਹੜਾ ਦਸੂਹਾ ਤੇ ਇੰਸਪੈਕਟਰ ਪ੍ਰਭਜੋਤ ਦੇ ਦੇਸ਼ਾਂ ਨੂੰ ਰੱਖੇ ਮੰਦਿਰ ਰੱਖਦੇ ਹੋਏ ਜਿਹੜੀ ਆ ਇਹ ਕਤਲ ਦੇ ਸਬੰਧ ਵਿੱਚ ਕੀਤੀ ਗਈ ਹੈਗੀ ਆ ਜਿਹਦੇ ਵਿੱਚ ਇਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਬੱਕਾਪੁਰ ਜਿਹੜਾ ਜਿਹੜਾ ਜੰਗਲਾਤ ਦੇ ਵਿੱਚ ਜਿਹੜੀ ਆ ਮੈਕਮੇ ਦੇ ਵਿੱਚ ਜਿਹੜੀ ਉੱਥੇ ਜਿਹੜੀ ਆ ਬਲਵਿੰਦਰ ਸਿੰਘ ਸਨੋ ਨਾਨਕ ਸਿੰਘ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਉੱਥੇ ਮਿਲੀ ਆ ਤੇ ਜਿਹੜੀ ਬੁੱਧੋਪੁਰ ਦੇ ਜਿਹੜੇ ਜੰਗਲਾਂ ਦੇ ਵਿੱਚ ਜਿਹਦੇ ਤਹਿਤ ਕਰਦੇ ਹੋਏ ਇਹਨਾਂ ਦੇ ਐਫ ਆਈ ਆਰ ਨੰਬਰ 19 ਮਿਤੀ 2225 ਦੀ ਇੰਟਰ 1031 ਅ 10 ਪੰਚ ਬੀਐਨਐਸ ਤਹ ਜਿਹੜਾ ਸਾਲਾਂ ਤੋਂ ਸੁਵਾਂ ਵਿੱਚ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਔਰ ਇਹਦੇ ਵਿੱਚ ਤਾਂ ਜਿਹੜੇ ਵੱਖ-ਵੱਖ ਟੀਮਾਂ ਜਿਹੜੀਆਂ ਗਠਨ ਕੀਤੀਆਂ ਗਈਆਂ ਜਿਹਦੇ ਸਾਇੰਟਿਫਿਕ ਔਰ ਟੈਕਨੀਕਲ ਤਰੀਕੇ ਨਾਲ ਜਿਹੜਾ ਇਹਦੀ ਤਫ਼ਤੀਸ਼ ਕਰਦੇ ਹੋਏ ਜਿਹੜੇ ਕੇਸ ਨੂੰ ਬਹੁਤ ਵੱਡੀ ਜਿਹੜੀ ਜਿਹੜੇ ਸਫਲਤਾ ਮਿਲੀ ਆ ਅ ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਬਲਵਿੰਦਰ ਸਿੰਘ ਦੇ ਜਿਹਨਾਂ ਨੂੰ ਮਰਡਰ ਕੀਤਾ ਗਈ ਰਮੇਸ਼ ਕੁਮਾਰ ਪੁੱਤਰ ਠਾਕਰਦਾਸ ਵਾਸੀ ਪਿੰਡ ਪੱਟੀ ਨਰਿੰਦਰ ਸਿੰਘ ਨਿੰਦੀ ਪੁੱਤਰ ਰਮੇਸ਼ਕਰ ਇਹ ਬਾਪ ਬੇਟਾ ਆ ਤੇ ਜੋਧਾ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਥਾਣਾ ਗਰਦੀਵਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ ਇਹਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਇਹ ਐਨ ਆਰ ਆਈ ਸੀ ਸਪੇਨ ਦਾ ਰਹਿਣ ਵਾਲਾ ਸੀਗਾ ਔਰ ਇਹ ਥਾਣਾ ਜਿਹੜਾ ਪਹਲੱਤ ਨੂੰ ਜਿਹੜਾ ਬਿਲੋਂਗ ਕਰਦਾ ਸੀਗਾ ਜਿਹੜਾ 20 ਤਰੀਕ ਨੂੰ ਇਹ ਸਪੇਨ ਤੋਂ ਵਾਪਸ ਆਇਆ ਸੀ ਔਰ ਇਸ ਦੀ ਜਿਹੜੀ ਵਾਈਫ ਆ ਉਹ ਦਸੰਬਰ ਦੇ ਵਿੱਚ ਜਿਹੜੀ ਆ ਕੈਨੇਡਾ ਚਲੀ ਗਈ ਸੀ ਕਿਉਂਕਿ ਇਹ ਐਨ ਆਰ ਆਈ ਸੀਗਾ ਸਪੇਨ ਦਾ ਇਨੇ ਆਪਣੀ ਪਤਨੀ ਨਾਲ ਗੱਲ ਕੀਤੀ ਸੀ ਕਿ ਮੈਂ 280000 ਰੁਪਇਆ ਜਿਹੜੇ ਨਰਿੰਦਰ ਸਿੰਘ ਨਿੰਦੀ ਤੇ ਜਿਹੜੇ ਰਮੇਸ਼ ਕੁਮਾਰ ਨੂੰ ਜਿਹੜਾ ਦਿੱਤਾ ਆ ਉਹ ਮੇਰੀ ਜ਼ਮੀਨ ਦੀ ਜਨੈਰ ਰਜਿਸਟਰੀ ਨਹੀਂ ਕਰਾ ਕਰਾ ਰਹੇ ਇਹ 20 ਤਰੀਕ ਨੂੰ ਆਇਆ 21 ਤਰੀਕ ਨੂੰ ਆਪਣਾ ਮੋਟਰਸਾਈਕਲ ਚੱਕਦੇ ਹੋਏ ਇਹ ਜਿਹੜਾ ਦਸੂਏ ਦੇ ਵਿੱਚ ਜਿਹੜਾ ਉੱਥੇ ਚਲੇ ਗਿਆ ਹੈਗਾ ਜਿੱਥੇ ਉਹਨਾਂ ਨੂੰ ਜਿਹੜਾ ਇਹਨਾਂ ਦੀ ਆਸਵਿਕ ਜਿਹੜੀ ਕੋਈ ਟੂ ਟੂ ਮਾਮਾ ਹੋਈ ਜਾ ਪੈਸਾ ਲੈਣ ਦੇਣ ਨੂੰ ਲੈ ਕੇ ਤੇ ਜਿਹੜੇ ਉੱਤੇ ਨਰਿੰਦਰ ਸਿੰਘ ਨਿੰਦੀ ਔਰ ਇਹਦੇ ਲੜਕੇ ਵੱਲੋਂ ਜਿਹੜਾ ਉਸੇ ਦਿਨ ਹੀ ਜਿਹੜਾ ਇਹਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ ਇਦੀ ਵਾਈਫ ਨੇ ਜਿਹੜਾ ਕਨੇਡਾ ਦੇ ਵਿੱਚੋਂ ਲਗਾਤਾਰ ਇਹਨੂੰ ਫੋਨ ਕਰ ਰਹੀ ਤੇ ਇਹਦਾ ਜਿਹੜਾ ਸਵਿਚ ਆਫ ਆ ਰਿਹਾ ਸੀ ਤੇ ਫਿਰ ਇਹਨੇ ਉਥੇ ਦੀ ਵਾਈਫ ਨੇ ਆਪਣੇ ਜਿਹੜੇ ਭਤੀਜੇ ਨੂੰ ਭਲੱਥੇ ਜਿਹੜੀ ਫੋਨ ਕੀਤਾ ਕਿ ਜਿਹੜਾ ਉਹਦਾ ਮੈਰਾ ਆਪਣੇ ਘਰ ਵਾਲੇ ਨਾਲ ਲਗਾਤਾਰ ਸੰਪਰਕ ਵਿੱਚ ਉਹਦਾ ਫੋਨ ਬੰਦ ਕਰ ਰਿਹਾ ਜਿੱਥੇ ਉਹਨਾਂ ਨੇ 27 ਇੱਕ ਜਿਹੜੀ ਆ ਪੱਤੀ ਨੂੰ ਜਿਹੜੀ ਅਸੀਂ ਉਹਨਾਂ ਦੀ ਜਿਹੜੀ ਗੁੰਮਸ਼ੋਦੀ ਡਾਕਟਰ ਦੁਆਰ ਦੀ ਥਾਣਾ ਭਲੱਥ ਦੇ ਕੋਲ ਕਿਖੇ ਸੋਸ਼ਲ ਮੀਡੀਆ ਦੇ ਥਰੂ ਜਿਹੜਾ ਫਿਰ ਇਹਨਾਂ ਨੂੰ ਉਥੋਂ ਦੇ ਜਿਹੜੇ ਆਪਣੇ ਸਰਪੰਚਾ ਦਸੂਹੇ ਵਾਲੇ ਜਿਹੜੇ ਬੁੱਧਰਪੁਰ ਬੱਕਰਪੁਰ ਦੇ ਜਿਹੜੇ ਉਹਨਾਂ ਨੇ ਦੱਸਿਆ ਕਿ ਇੱਕ ਇੱਕ ਇਸ ਤਰ੍ਹਾਂ ਕੀਤੇ ਜਿਹੜੀ ਆ ਡੈੱਡ ਬੋਡੀ ਆ ਜਿਹੜੀ ਉੱਥੇ ਜੰਗਲ ਦੇ ਵਿੱਚ ਜਿਹੜੀ ਪਈ ਹੈਗੀ ਆ ਜਿੱਥੋਂ ਇਹਦੀ ਵਾਈਕ ਜਿਹੜੀ ਉਹਦੇ ਵਾਪਸ ਆ ਗਈ ਆ ਜਿਹੜਾ ਆਉਣ ਦੇ ਉੱਤੇ ਉਹਨਾਂ ਨੇ ਜਿਹੜੀ ਇਹਦੀ ਜਿਹੜੀ ਪਛਾਣ ਕੀਤੀ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹਹੀ ਆ ਮੈਨੂੰ ਪੂਰਾ ਜਿਹੜਾ ਯਕੀਨ ਹੈਗਾ ਮੇਰੇ ਘਰ ਵਾਲੇ ਨੇ ਮੈਨੂੰ ਵੀਰੇ ਟੈਲੀਫੋਨ ਤੇ ਦੱਸਿਆ ਸੀ ਕਿ ਇਹ ਜਿਹੜਾ ਉਹ ਉਹ ਬੰਦੇ ਮੇਰੇ ਜਿਹੜੇ ਨਰਿੰਦਰ ਸਿੰਘ ਨਿੰਦੀ ਆ ਤੇ ਜਿਹੜਾ ਲੜਕਾ ਉਹ ਜਿਹੜੇ ਲਜਿਸਟੀ ਨਹੀਂ ਕਰਾ ਰਹੇ ਮੈਨੂੰ ਪੂਰਾ ਯਕੀਨ ਆ ਵੀ ਜਿਹੜੀ ਉਹਨਾਂ ਨੇ ਕੀਤੀ ਹੈ ਜਿਸ ਦੇ ਤਹਿਤ ਇਹਨਾਂ ਵਿਅਕਤੀਆਂ ਨੂੰ ਜਿਹੜਾ ਮਿੱਤੀ ਉਹ ਤਿੰਨ ਦੋ ਨੂੰ ਜਿਹੜਾ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਗ੍ਰਿਫਤਾਰ ਕਰਨ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਆਪਣਾ ਜਿਹੜਾ ਸੀਨ ਆਫ क्राइम ਜਿਹੜਾ ਕਰਕੇ ਇਹਨਾਂ ਨੂੰ ਮੰਨਿਆ ਕਿ ਅਸੀਂ ਜਿਹੜਾ ਐਸਪੈਨਰ ਰੈਸ਼ਰ ਕਰਕੇ ਦਾ ਕਤਲ ਕੀਤਾ ਸੀਗਾ ਔਰ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸਿਰ ਦਿੱਤੀ ਸੀ ਤੇ ਇਹਨੂੰ ਖੁਰਦਵਰਤ ਕਰਨ ਲਈ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਤੇ ਇੱਕ ਤੀਜਾ ਹੋਰ ਵਿਅਕਤੀ ਦੱਸਿਆ ਕਿ ਇਹਨੂੰ ਖੁਰਦਵਰਤ ਕਰਨ ਲਈ ਜਿਹੜਾ ਤੀਜਾ ਵਿਅਕਤੀ ਜੋਧਾਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਗੜਦੀ ਆਲਿਆ ਉਹ ਵੀ ਸਾਡੇ ਨਾਲ ਸੀ ਜੋ ਇਤਨਾ ਵਿਅਕਤੀਆਂ ਨੂੰ ਜਿਹੜਾ ਅਸੀਂ ਜਿਹੜਾ ਮੌਕੇ ਦੇ ਉੱਤੇ ਅਰੈਸਟ ਕਰ ਲਿਆ ਅੱਜ ਜਿਹੜਾ ਇਹਨਾਂ ਨੂੰ ਪੇਸ਼ ਦਾਦ ਕੀਤਾ ਗਿਆ ਪਹਿਲੋਂ ਵੀ ਜਿਹੜਾ ਇਹਨਾਂ ਦਾ 3 ਦਿਨ ਤੇ ਰਿਮਾਂਡ ਤੇ ਸੀ ਤੇ ਅੱਜ ਜਿਹੜਾ ਇਹਨਾਂ ਦਾ ਹੋਰ ਜਿਹੜਾ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਊਗਾ ਜੋ ਪ੍ਰੋਸੈਸ ਅਧੀਨ ਹੈਗਾ ਆ ਔਰ ਇਹਨਾਂ ਵੱਲੋਂ ਬਾਰਦਾਤ ਵਿੱਚ ਵਰਤਿਆ ਗਿਆ ਜਿਹੜਾ ਕੁਹਾੜਾ ਉਹ ਵੀ ਮੌਕੇ ਤੇ ਬਰਾਮਦ ਕਰ ਲਿਆ ਜਿਹੜਾ ਮੋਟਰਸਾਈਕਲ ਹੈ ਉਹ ਵੀ ਦੋਸ਼ੀਆ ਪਾਸੋਂ ਬਰਾਮਦ ਕਰ ਲਿਆ ਔਰ ਟੈਕਨੀਕਲ ਤਰੀਕੇ ਨਾਲ ਜਿਹੜੇ 2.80 ਲੱਖ ਰੁਪਏ ਪਾਸ ਸੀ ਉਹਦੀ ਵੀ ਅਸੀਂ ਐਵਿਡੈਂਸ ਜੀ ਕਲੈਕਟ ਕਰ ਲਿਆ ਸਰ ਜਿਹੜਾ ਇਹਨਾਂ ਨੂੰ ਮਾਰਨ ਦਾ ਮੋਟਿਵ ਕੀ ਸੀਗਾ ਇਹਨਾਂ ਪੁੱਛਿਆ ਸੀਗਾ ਕਿ ਜੀ ਜਿਹੜਾ ਮੋਟਿਵ ਸੀ ਵੀ ਇਹਨਾਂ ਦਾ ਕਿਉਂਕਿ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਸੀ ਕਿ ਅਸੀਂ ਜਿਹੜਾ 280000 ਰੁਪਇਆ ਉਹਦਾ ਜਿਹੜਾ ਹਾਜਮ ਕਰ ਜਾਵਾਂ ਕਿਉਂਕਿ ਐਨ ਆਰ ਆਈ ਸੀ ਦੀ ਵਾਈਫ ਵੀ ਬਾਹਰ ਇੰਦੀ ਹੋਈ ਸੀ ਬਜਰਿੰਦਰ ਸਿੰਘ ਵੀ ਕਿਉਂਕਿ ਜੇ ਇੱਕ ਕ੍ਰਿਮੀਨਲ ਮਾਈਂਡ ਦੇ ਜਿਹੜੇ ਆ ਵਿਅਕਤੀ ਹੈਗੇ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਤਿੰਨਾਂ ਵਿਅਕਤੀਆਂ ਦੇ ਖਿਲਾਫ ਐਨ ਡੀ ਪੀ ਐਸ ਦੇ ਲੜਾਈ ਝਗੜੇ ਦੇ ਜਿਹੜੇ ਵੱਖ-ਵੱਖ ਜਿਹੜੇ ਮੁਕੱਦਮੇ ਦਰਜ ਹੈ ਸੋ ਪਹਿਲੇ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈ ਪਹਿਲੇ ਕਤਲ ਦਾ ਕੋਈ ਮਾਮਲਾ ਨਹੀਂ ਇਹਨਾਂ ਦੇ ਵਿੱਚ ਐਨਡੀਪੀਐਸ ਦੇ ਆ ਤੇ ਜਿਹੜੇ ਲੜਾਈ ਝਗੜੇ ਦੇ ਮਕਦਮੇ ਦਰਜ ਨੇ ਸਰ ਇੱਕ ਇਹਨਾਂ ਦੀ ਮਤਲਬ ਇਹ ਕਿੰਦਾ ਜਨ ਪਛਾਣ ਹੋਈ ਇਹਦੇ ਨਾਲ ਨਿਰੰਦਰ ਨਿੰਦੀ ਇਹਦੇ ਜਿਹੜੇ ਫਾਦਰ ਦਾ ਜਿਹੜੇ ਨਿਰੰਦਰ ਨਿੰਦੀ ਦਾ ਇਹ ਦੋਸਤ ਸੀਗਾ ਨਿਰੰਦਰ ਨਿੰਦੀ ਮੇਨ ਜਿਹੜਾ ਕਿਊ ਸੈਕਟਰ ਹਰ ਨਿਰੰਦਰ ਨਿੰਦੀ ਹੈਗਾ ਉਹਦੇ ਨਾਲ ਇਹ ਦੋਸਤ ਹੀ ਉਹਨੇ ਕਿਹਾ ਸੀ ਤੈਨੂੰ ਸੀ ਇਸ ਜ਼ਮੀਨ ਜਿਹੜੀ ਦਵਾ ਦਿੰਦੇ ਹੈਗੇ ਆ ਇਹਨਾਂ ਨੇ ਮਾਰਿਆ ਉੱਥੇ ਜੰਗਲਾਂ ਚ ਜਿਹੜਾ ਮਾਰੇ ਜੰਗਲਾਂ ਦੇ ਵਿੱਚ ਸੌਕ ਪੁੱਟ ਕੇ ਉਹਰੇ ਮਾਰ ਕੇ ਜਿਹੜੀ ਡੈੱਡ ਬੋਡੀ ਗਾਂ ਜਿਹੜੀ ਜੰਗਲਾਂ ਦੇ ਪਾਸੇ ਧਰ ਦਿੱਤੀ। ਫਰਮਾਨ ਲਗਾਇਆ ਕਿੰਨੇ ਦਿਨ ਦਾ ਹੁਣ ਫਰਮਾਨ ਮਿਲਿਆ ਗਿਆ। ਹੁਣ ਪਹਿਲੇ 3 ਦਿਨ ਦਾ ਮਿਲਿਆ ਸੀ ਅੱਜ ਜਿਹੜਾ ਪੇਸ਼ ਕੀਤਾ ਉਹ ਜੱਜ ਸਾਹਿਬ ਅੱਗੇ ਥੋੜੇ ਜਿਹੀ ਬੀਸੀ ਉਹ ਦੇ ਦੇ ਆ ਜੀ ਹੋਰ ਉਮੀਦ ਆਪੇ 2 ਦਿਨ ਦਾ ਹੋਰ ਮਿਲ ਜੇ।